ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਦਰਸ਼ਨ ਕਰਾਂਗੇ ਸ੍ਰੀ ਗੁਰੂ ਰਾਮਦਾਸ ਜੀ ਦੇ ਲੰਗਰਾਂ ਦੇ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇੱਥੇ ਹਰ ਰੋਜ਼ ਲੱਖਾਂ ਦੀ ਗਿਣਤੀ ਵਿੱਚ ਸੰਗਤ ਆ ਕੇ ਲੰਗਰ ਛਕਦੀ ਹੈ ਤੇ ਇਹ ਲੰਗਰ 24 ਘੰਟੇ ਚੱਲਦਾ, ਦਿਨ ਰਾਤ। ਦੂਰੋਂ ਦੂਰੋਂ ਸੰਗਤ ਆ ਕੇ ਇੱਥੇ ਲੰਗਰ ਛਕਦੀ ਹੈ। ਸੋ ਤੁਸੀਂ ਵੇਖ ਰਹੇ ਹੋ ਕਿ ਲੰਗਰ ਦੇ ਵਿੱਚ ਕਿੰਨੀ ਭੀੜ ਆ ਲੰਗਰ ਹਾਲ ਦੇ ਵਿੱਚ ਜਾਣ ਨੂੰ। ਸੋ ਦੋ ਤਿੰਨ ਮੰਜ਼ਲਾ ਹਾਲ ਲੰਗਰ ਦਾ ਬਣਿਆ ਹੋਇਆ ਇਹ, ਤੇ ਸੰਗਤ ਸੇਵਾ ਕਰਨ ਵਾਲੀ ਵੀ ਬਹੁਤ ਹੈ ਇੱਥੇ। ਤੇ ਜਦੋਂ ਕੋਈ ਦਰਬਾਰ ਸਾਹਿਬ ਆਉਂਦਾ ਵਾ ਤੇ ਹਰ ਇੱਕ ਦੇ ਦਿਲ ਦੀ ਇੱਛਾ ਹੁੰਦੀ ਹੈ ਕਿ ਦਰਬਾਰ ਸਾਹਿਬ ਲੰਗਰ ਵਿੱਚ ਜਾ ਕੇ ਪ੍ਰਸ਼ਾਦਾ ਜ਼ਰੂਰ ਛਕਣਾ, ਕਿਉਂਕਿ ਬਾਹਰੋਂ ਹੋਟਲਾਂ ਤੋਂ ਤੁਸੀਂ ਜਿੰਨਾ ਮਰਜ਼ੀ ਕੁਝ ਖਾ ਲਓ, ਪਰ ਜੋ ਮਨ ਨੂੰ ਤਸੱਲੀ, ਮਨ ਨੂੰ ਠੰਡਕ ਇੱਥੇ ਲੰਗਰ ਛਕ ਕੇ ਮਿਲਦੀ ਆ, ਉਹ ਹੋਰ ਕਿਤੋਂ ਨਹੀਂ ਮਿਲਦੀ। ਆਪਾਂ ਘਰਾਂ ਦੇ ਵਿੱਚ ਲੱਖ ਸਬਜ਼ੀਆਂ, ਦਾਲਾਂ ਦੇ ਤੜਕੇ ਲਾ ਲਈਏ, ਪਰ ਜੋ ਦਾਲ ਸਬਜ਼ੀ ਦਾ ਸਵਾਦ ਇੱਥੇ ਲੰਗਰ ਦੇ ਵਿੱਚ ਆਉਂਦਾ ਵਾ, ਉਹ ਆਪਣੇ ਘਰਾਂ ਦੇ ਵਿੱਚ ਨਹੀਂ ਮਿਲ ਸਕਦਾ। ਸੋ ਤੁਸੀਂ ਵੇਖੋ ਕਿ ਅੰਦਰ ਲੰਗਰ ਹਾਲ ਫੁੱਲ ਭਰਿਆ ਹੋਣ ਕਰਕੇ ਸੰਗਤ ਬਾਹਰ ਬੈਠੀ ਵੇਟ ਕਰ ਰਹੀ ਆ ਕਿ ਜਦੋਂ ਪਹਿਲਾਂ ਵਾਲੀ ਸੰਗਤ ਲੰਗਰ ਛਕ ਕੇ ਜਾਊਗੀ ਤੇ ਫਿਰ ਉਹ ਲੰਗਰ ਛਕਣ ਅੰਦਰ ਜਾਣਗੇ। ਤੇ ਸੰਗਤ ਬੜੇ ਪਿਆਰ ਸਤਿਕਾਰ ਦੇ ਨਾਲ ਖੜ੍ਹੀ ਵੇਟ ਕਰਦੀ ਆ। ਕੋਈ ਇੱਥੇ ਹੱਲਾ ਗੁੱਲਾ ਕੁਛ ਨਹੀਂ ਹੁੰਦਾ, ਕੋਈ ਇੱਥੇ ਸ਼ੋਰ ਸ਼ਰਾਬਾ ਨਹੀਂ ਹੁੰਦਾ। ਸੰਗਤ ਵਾਹਿਗੁਰੂ ਦਾ ਜਾਪ ਕਰਦੀ ਇੱਥੇ ਲੰਗਰ ਛਕਣ ਜਾਂਦੀ ਆ। ਸੋ ਤੁਸੀਂ ਵੇਖੋ ਕਿ ਬੜੇ ਪਿਆਰ ਦੇ ਨਾਲ ਸੰਗਤ ਲੰਗਰ ਵਿੱਚ ਜਾ ਰਹੀ ਹੈ ਪ੍ਰਸ਼ਾਦਾ ਛਕਣ। ਤੇ ਜਦੋਂ ਪਹਿਲਾਂ ਵਾਲੀ ਸੰਗਤ ਪ੍ਰਸ਼ਾਦਾ ਛਕ ਕੇ ਉੱਠ ਜਾਂਦੀ ਆ ਤੇ ਨਾਲ ਦੀ ਨਾਲ ਹੀ ਸੇਵਾ ਕਰਨ ਵਾਲੇ ਸਾਰੇ ਉਹ ਲੰਗਰ ਦੀ ਸਫਾਈ ਕਰ ਦਿੰਦੇ ਆ, ਦੁਬਾਰੇ ਟਾਟ ਵਿਛਾ ਦਿੰਦੇ ਆ ਸੰਗਤ ਦੇ ਬੈਠਣ ਲਈ, ਤੇ ਫਿਰ ਸੰਗਤ ਆ ਕੇ ਪ੍ਰਸ਼ਾਦਾ ਛਕਦੀ ਹੈ। ਸੋ ਲੰਗਰ ਦੇ ਵਿੱਚ ਵੀ ਚੌਲ, ਖੀਰ, ਦਾਲ, ਸਬਜ਼ੀ, ਅਚਾਰ, ਪ੍ਰਸ਼ਾਦੇ, ਕਈ ਚੀਜ਼ਾਂ ਹੁੰਦੀਆਂ ਵਾ ਛਕਣ ਨੂੰ। ਸੋ ਬੜੇ ਪਿਆਰ ਸਤਿਕਾਰ ਨਾਲ ਸੰਗਤ ਲੰਗਰ ਛਕਦੀ ਹੈ ਇੱਥੇ। ਤੇ ਸੇਵਾਦਾਰ ਲੰਗਰ ਵਰਤਾਉਣ ਵਾਲੇ ਵੀ ਬਹੁਤ ਹੁੰਦੇ ਆ ਇੱਥੇ, ਕਿਉਂਕਿ ਲੱਖਾਂ ਨਾਲ ਜੇ ਸੰਗਤ ਲੰਗਰ ਛਕਦੀ ਹੈ ਤੇ ਸੇਵਾਦਾਰ ਵੀ ਲੱਖਾਂ ਨਾਲ ਹੀ ਹੁੰਦੇ ਆ ਵਰਤਾਉਣ ਵਾਲੇ। ਸੋ ਹਰ ਟਾਈਮ ਸੰਗਤ ਇੱਥੇ ਚਾਹੁੰਦੀ ਹੈ ਕਿ ਉਹ ਵੀ ਕੁਝ ਨਾ ਕੁਝ, ਚਾਹੇ 5 ਮਿੰਟ, 10 ਮਿੰਟ ਜ਼ਰੂਰ ਸੇਵਾ ਕਰੇ। ਸੋ ਉਹ ਸੇਵਾ ਕਰਕੇ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦੀ ਹੈ। ਸੋ ਤੁਸੀਂ ਵੇਖੋ ਕਿ ਬੀਬੀਆਂ, ਬੱਚੇ, ਵੱਡੇ, ਬਜ਼ੁਰਗ ਸਭ ਸੇਵਾ ਕਰਦੇ ਆ ਇੱਥੇ ਲੰਗਰ ਦੇ ਵਿੱਚ। ਸੋ ਜਦੋਂ ਵੀ ਤੁਸੀਂ ਵੀ ਕਦੇ ਆਓ ਤੇ 5 ਜਾਂ 10 ਮਿੰਟ ਜ਼ਰੂਰ ਸੇਵਾ ਕਰੋ, ਤਾਂ ਕਿ ਸੇਵਾ ਕਰਕੇ ਆਪਣੇ ਆਪ ਮਨ ਨੂੰ ਖੁਦ ਸ਼ਾਂਤੀ ਮਿਲਦੀ ਆ।
ਇੱਥੇ ਹਿੰਦੂ, ਸਿੱਖ, ਮੁਸਲਮਾਨ, ਜੈਨੀ, ਬੁੱਧ, ਈਸਾਈ ਸਾਰੇ ਇੱਕ ਜਗ੍ਹਾ ਬਹਿ ਕੇ ਲੰਗਰ ਛਕਦੇ ਆ। ਉੱਚਾ ਨੀਵਾਂ ਕੋਈ ਭੇਦਭਾਵ ਨਹੀਂ ਇੱਥੇ ਰੱਖਿਆ ਜਾਂਦਾ ਸੰਗਤ ਨਾਲ। ਸੋ ਸਾਰੇ ਇੱਕ ਸਮਾਨ ਹੁੰਦੇ ਆ ਤੇ ਬੜੇ ਪਿਆਰ ਸਤਿਕਾਰ ਨਾਲ ਸਾਰੇ ਪ੍ਰਸ਼ਾਦਾ ਛਕਦੇ ਆ ਇੱਥੇ। ਤੇ ਜਦੋਂ ਤੁਸੀਂ ਵੇਖੋ ਕਿ ਬਾਕੀ ਸੰਗਤ ਬੈਠੀ ਵੇਟ ਕਰਦੀ ਹੁੰਦੀ ਹੈ ਕਿ ਜਦੋਂ ਪਹਿਲਾਂ ਵਾਲੀ ਸੰਗਤ ਪ੍ਰਸ਼ਾਦਾ ਛਕ ਕੇ ਜਾਊਗੀ, ਉਸ ਤੋਂ ਬਾਅਦ ਉਹ ਪਿਆਰ ਸਤਿਕਾਰ ਨਾਲ ਅੰਦਰ ਜਾ ਕੇ ਪ੍ਰਸ਼ਾਦਾ ਛਕਣਗੇ। ਤੇ ਬਾਹਰ ਖੜ੍ਹੇ ਵੀ ਜਦੋਂ ਤੁਸੀਂ ਬਾਹਰ ਨਿਕਲੋਗੇ, ਤੁਹਾਡੇ ਤੋਂ ਭਾਂਡੇ ਲੈਣ ਵਾਲੇ ਸੰਗਤ ਜਾਂ ਸੇਵਾ ਕਰਨ ਵਾਲੀ ਸੰਗਤ ਭਾਂਡੇ ਲੈ ਕੇ ਫਿਰ ਉਹ ਭਾਂਡਿਆਂ ਦੀ ਸੇਵਾ ਕਰਦੀ ਹੈ। ਤੇ ਆਪਾਂ ਦਰਸ਼ਨ ਕਰਾਂਗੇ ਹੁਣ ਜੋ ਸੰਗਤ ਭਾਂਡੇ ਧੋਣ ਦੀ ਸੇਵਾ ਕਰਦੀ ਹੈ। ਇੱਧਰ ਬਰਤਨ ਫੜਨ ਦੀ ਸੇਵਾ ਕਰ ਰਹੀ ਹੈ ਸੰਗਤ, ਦੇਖੋ ਤੁਸੀਂ। ਇਸ ਵਿੱਚ ਵੀ ਬਜ਼ੁਰਗ, ਬੱਚੇ, ਬੁੱਢੇ ਸਾਰੇ ਸ਼ਾਮਲ ਹੁੰਦੇ ਆ। ਤੇ ਸੇਵਾਦਾਰ ਜ਼ਿਆਦਾ ਹੋਣ ਕਰਕੇ ਫਿਰ ਲੰਬੀ ਲਾਈਨ ਬਣਾ ਲੈਂਦੇ ਆ। ਹਰ ਕੋਈ ਚਾਹੁੰਦਾ ਵਾ ਕਿ ਮੇਰਾ ਵੀ ਸੇਵਾ ਵਿੱਚ ਹਿੱਸਾ ਪਵੇ। ਤੇ ਹੁਣ ਆਪਾਂ ਅੰਦਰ ਜਾ ਕੇ ਦਰਸ਼ਨ ਕਰਾਂਗੇ ਕਿ ਜੋ ਸੰਗਤ ਭਾਂਡੇ ਧੋਣ ਦੀ ਸੇਵਾ ਕਰਦੀ ਆ, ਆਪਾਂ ਉਹਨਾਂ ਦੇ ਵੀ ਦਰਸ਼ਨ ਕਰਾਂਗੇ। ਇਹ ਵੇਖੋ ਤੁਸੀਂ, ਇੱਥੋਂ ਥਾਲਾਂ ਫੜ ਕੇ, ਇੱਥੋਂ ਇਕੱਠੀਆਂ ਕਰਕੇ ਫਿਰ ਇਹ ਧੋਣ ਵਾਲੇ ਪਾਸੇ ਲੈ ਕੇ ਜਾਂਦੇ ਆ। ਇਹ ਵੀ ਸੇਵਾਦਾਰ ਬਹੁਤ ਜ਼ਿਆਦਾ ਗਿਣਤੀ ਵਿੱਚ ਹੁੰਦੇ ਆ ਇੱਥੇ, ਕਿਉਂਕਿ ਹਰ ਇੱਕ ਦੇ ਮਨ ਦੀ ਇੱਛਾ ਹੁੰਦੀ ਹੈ ਕਿ ਉਹ 5 ਮਿੰਟ ਜਾਂ 10 ਮਿੰਟ ਜ਼ਰੂਰ ਸੇਵਾ ਕਰੇ। ਸੋ ਤੁਸੀਂ ਇੱਥੇ ਵੇਖੋਗੇ, ਕੋਈ ਹੋਰ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ, ਸਿਰਫ ਵਾਹਿਗੁਰੂ ਦਾ ਸਿਮਰਨ ਤੇ ਸੇਵਾ, ਸਿਰਫ ਦੋ ਚੀਜ਼ਾਂ ਹੀ ਹੁੰਦੀਆਂ ਇੱਥੇ। ਇੱਥੇ ਕਈ ਕਈ ਪਿੰਡ ਇਕੱਠੇ ਹੋ ਕੇ ਵੀ ਸੇਵਾ ਕਰਨ ਆਉਂਦੇ ਆ, ਤਾਂ ਕਿ ਫਿਰ ਉਹਨਾਂ ਨੂੰ ਹੁੰਦਾ ਕਿ ਅਸੀਂ ਇੱਕ ਦਿਨ ਸਾਡੇ ਪਿੰਡ ਦੀ ਵਾਰੀ ਬਣ ਜਾਵੇ। ਸੋ ਨਾਲ ਦੀ ਨਾਲ ਸੰਗਤ ਦੇ ਛਕਣ ਲਈ ਜਲ, ਚਾਹ ਦਾ ਵੀ ਨਾਲ ਪ੍ਰਬੰਧ ਕੀਤਾ ਜਾਂਦਾ ਇੱਥੇ, ਕਿਉਂਕਿ ਫਿਰ ਸੰਗਤ ਗਰਮੀ ਹੋਣ ਕਰਕੇ ਕਿਸੇ ਨੇ ਜਲ ਛਕਣਾ ਜਾਂ ਕਿਸੇ ਨੇ ਚਾਹ ਛਕਣੀ, ਉਹ ਛਕ ਸਕਦਾ। ਸੋ ਇੱਧਰ ਆਪਾਂ ਵੇਖ ਰਹੇ ਹਾਂ ਕਿ ਇੱਥੇ ਜੂਠੇ ਬਰਤਨ ਇੱਥੋਂ ਧੋ ਕੇ ਫਿਰ ਅੱਗੇ ਸਰਫ ਵਾਲੇ ਪਾਸੇ ਜਾਂਦੇ ਆ, ਫਿਰ ਉੱਥੋਂ ਧੋ ਕੇ ਅੱਗੇ ਸਾਫ਼ ਪਾਣੀ ਵੱਲ ਜਾਂਦੇ ਆ। ਇੱਥੇ ਦੋ ਤਿੰਨ ਟਰਮਾਂ ਦੇ ਵਿੱਚ ਬਰਤਨ ਧੋਤੇ ਜਾਂਦੇ ਆ ਤੇ ਪੂਰੀ ਚੰਗੀ ਤਰ੍ਹਾਂ ਬਰਤਨ ਸਾਫ਼ ਹੋ ਕੇ ਫਿਰ ਸੰਗਤ ਦੇ ਪ੍ਰਸ਼ਾਦੇ ਦੇ ਲਈ ਇਹ ਬਰਤਨ ਦਿੱਤੇ ਜਾਂਦੇ ਆ। ਸੋ ਤੁਸੀਂ ਵੇਖੋ, ਸੇਵਾਦਾਰਾਂ ਦੇ ਵਿੱਚ ਜੋਸ਼ ਬਹੁਤ ਹੁੰਦਾ ਇੱਥੇ। ਆਪਾਂ ਅੱਗੇ ਨਿਗਾਹ ਮਾਰਦੇ ਹਾਂ, ਇੱਧਰ ਬੀਬੀਆਂ ਵੀ ਲਗਾਤਾਰ, ਉਹ ਬੀਬੀਆਂ ਦੀ ਲਾਈਨ ਸਾਈਡ ਤੇ ਬਣਾਈ ਹੁੰਦੀ ਆ, ਉਹ ਵੀ ਇਸੇ ਤਰ੍ਹਾਂ ਹੀ ਸੇਵਾ ਕਰਦੀਆਂ ਵਾ। ਤੇ ਹੁਣ ਆਪਾਂ ਇੱਧਰਲੇ ਪਾਸੇ ਵੇਖ ਰਹੇ ਹਾਂ ਕਿ ਜਿੱਥੇ ਬਰਤਨ ਸਰਫ ਤੋਂ ਬਾਅਦ ਧੋਤੇ ਜਾਂਦੇ ਆ, ਉਹ ਵੀ ਪਾਣੀ ਬਿਲਕੁਲ ਸਾਫ਼ ਰੱਖਿਆ ਜਾਂਦਾ ਵਾ ਨਾਲ ਦੀ ਨਾਲ ਸੇਵਾਦਾਰਾਂ ਲਈ। ਤੇ ਸੇਵਾਦਾਰ ਲਾਈਨ ਬਣਾ ਕੇ ਖੜ੍ਹੇ ਹੁੰਦੇ ਆ, ਕਿਸੇ ਨਾਲ ਕੋਈ ਧੱਕਾ ਮੁੱਕੀ ਜਾਂ ਕੋਈ ਖਿੱਚੋਤਾਣੀ ਨਹੀਂ ਹੁੰਦੀ, ਕਿਉਂਕਿ ਹਰ ਕੋਈ ਚਾਹੁੰਦਾ ਕਿ ਅਸੀਂ ਪ੍ਰੇਮ ਦੇ ਨਾਲ ਸੇਵਾ ਕਰੀਏ। ਤੇ ਸਾਰੇ ਬਰਤਨ ਫਿਰ ਇਕੱਠੇ ਕਰਕੇ ਫਿਰ ਵੱਡੇ ਲੰਗਰ ਹਾਲ ਦੇ ਵਿੱਚ ਲਿਜਾ ਕੇ ਸੰਗਤ ਲਈ ਰੱਖੇ ਜਾਂਦੇ ਆ। ਸੋ ਵੀਡੀਓ ਵੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।